ਸਤਿਕਾਰਯੋਗ ਸਰੋਤਾ ਜਨੋ, ਅੱਜ ਦਾ ਸਾਡਾ ਵਿਸ਼ਾ ਹੈ CHANKIYA NITI ਵਿੱਚ ਲੋਕ ਸਿਆਣਪਾਂ, ਕਿਉਂਕਿ ਜਿਹੜਾ ਅਜਿਹੇ ਵਿਸ਼ੇ ਨੇ ਉਹ ਸਾਡੇ ਅਖਾਣਾਂ ਮੁਹਾਵਰਿਆਂ ਤੋਂ ਲੈ ਕੇ ਸਾਡੀਆਂ ਪੁਰਾਤਨ ਜਿਹੜੀਆਂ ਕਹਾਣੀਆਂ ਨੇ, ਚਾਹੇ ਪੰਚਤੰਤਰ ਹੈ, ਖਲੀਲ ਜ਼ਬਰਾਨ ਹੈ, ਇਸੇ ਤਰ੍ਹਾਂ ਜਿਹੜੀਆਂ ਨੀਤੀ ਕਥਾਵਾਂ ਲਿਖੀਆਂ ਗਈਆਂ। ਨੀਤੀ ਕਥਾ ਬਾਰੇ ਗਿਆਨੀ ਦਿੱਤ ਸਿੰਘ ਜੀ ਨੇ ਵੀ ਇੱਕ ਪੁਸਤਕ ਕੀਤੀ ਹੈ, ਅਸੀਂ ਉਹਦੇ ਤੇ ਬਾਅਦ ਵਿੱਚ ਵਿਚਾਰ ਕਰਾਂਗੇ। ਅੱਜ ਅਸੀਂ ਕੇਵਲ CHANKIYA NITI ਵਿੱਚ ਜਿਹੜੀ ਇੱਕ ਵਿੱਦਿਆ ਬਾਰੇ, ਜੀਵਨ ਬਾਰੇ ਇੱਕ ਪ੍ਰੇਰਕ ਸ਼ਕਤੀ ਦਿੱਤੀ ਹੈ, ਕਿਉਂਕਿ ਅਕਸਰ ਸਮਾਜ ਦੇ ਵਿੱਚ ਕਈ ਵਾਰੀ ਬੰਦਾ ਬਹੁਤ ਥੋੜ੍ਹਾ ਪੜ੍ਹ ਕੇ ਵੀ ਸਮਝਦਾ ਹੈ ਕਿ ਬਹੁਤ ਵੱਡਾ ਗਿਆਨ ਪ੍ਰਾਪਤੀ ਹੋ ਗਈ। ਪਰ ਇਹ ਵੀ ਕਿਹਾ ਜਾਂਦਾ ਹੈ ਕਿ ਕੋਈ ਅਧਿਆਪਕ ਹੋਵੇ, ਪ੍ਰੋਫੈਸਰ ਹੋਵੇ, ਪ੍ਰਚਾਰਕ ਹੋਵੇ, ਚਿੰਤਕ ਹੋਵੇ, ਇਹ ਸਾਰੀ ਉਮਰ ਵਿੱਦਿਆ ਪ੍ਰਾਪਤੀ ਲਈ ਲੱਗਾ ਰਹਿੰਦਾ ਹੈ, ਕਿਉਂਕਿ ਇਹਦਾ ਖੇਤਰ ਅਜਿਹਾ ਹੁੰਦਾ ਹੈ ਕਿ ਇਹਨੂੰ ਸਾਰੀ ਉਮਰ ਪੜ੍ਹਨਾ ਹੀ ਪਏਗਾ। ਕਈ ਵਾਰੀ ਆਮ ਪਾਠਕ ਜਨ ਵੀ ਬਹੁਤ ਵੱਡਾ ਸ਼ੌਕ ਰੱਖਦੇ ਨੇ। ਮਤਲਬ ਇਹ ਇੱਕ ਚੰਗੇ ਸੁਭਾਗ ਦੀ ਗੱਲ ਹੁੰਦੀ ਹੈ ਕਿ ਬੰਦੇ ਵਿੱਚ ਪੜ੍ਹਨ ਦੀ, ਜਾਣਨ ਦੀ, ਚੇਤਨਾ ਦੀ ਭੁੱਖ ਬਣੀ ਰਹੇ। ਤਾਂ ਚਾਣਕਿਆ ਜੀ ਨੇ ਇੱਕ ਸ਼ਲੋਕ ਲਿਖਿਆ ਹੈ ਕਿ ਤਬ ਲਗ ਵਿਦਿਆ ਕੋ ਪੜੋ ਜਬ ਤੱਕ ਘਟ ਮੈਂ ਪ੍ਰਾਣ, ਜਹਾਂ ਧਨੀ ਪਹੁੰਚੇ ਨਹੀਂ ਤੈਂ ਪਹੁੰਚੇ ਵਿਦਿਆਵਾਨ। ਹੇ ਭਾਈ ਦੁਨੀਆ ਦੇ ਲੋਕੋ, ਉਦੋਂ ਤੱਕ ਗਿਆਨ ਪ੍ਰਾਪਤ ਕਰਦੇ ਰਹੋ, ਪੜ੍ਹਦੇ ਰਹੋ, ਜਦੋਂ ਤੱਕ ਵੀ ਘਟ ਵਿੱਚ, ਸਰੀਰ ਵਿੱਚ ਪ੍ਰਾਣ ਚੱਲਦੇ ਨੇ, ਕਿਉਂਕਿ ਜਿੱਥੋਂ ਤੱਕ ਕੋਈ ਧਨੀ ਨਹੀਂ ਪਹੁੰਚਦਾ, ਜਹਾਂ ਧਨੀ ਪਹੁੰਚੇ ਨਹੀਂ ਤੈਂ ਪਹੁੰਚੇ ਵਿਦਿਆਵਾਨ, ਉੱਥੋਂ ਤੱਕ ਜਿਹੜੀ ਚੇਤਨਾ ਹੈ, ਕਲਪਨਾ ਹੈ ਜਾਂ ਗਿਆਨ ਦੀ ਉਡਾਰੀ ਹੈ, ਉਹ ਵਿਦਿਆਵਾਨ ਦੀ ਹੁੰਦੀ ਹੈ। ਇਹ ਵੀ ਲਿਖਿਆ ਜਾਂਦਾ ਕਿ ਜਿਹੜਾ ਮਨੁੱਖ ਦੀ ਮੌਤ ਵੀ ਇੱਕ ਗਿਆਨ ਹੈ। ਇਹਦਾ ਕਾਰਨ ਇਹ ਹੁੰਦਾ ਕਿ ਜਿਹੜਾ ਅੰਤਮ ਸਵਾਸ ਹੈ ਉਹ ਵੀ ਬੰਦੇ ਵਾਸਤੇ ਗਿਆਨਮਈ ਹੁੰਦਾ ਹੈ। ਪਰ ਇਹਦੇ ਮੁਕਾਬਲੇ ਵਿੱਚ ਕਈ ਵਾਰੀ ਬਾਹਰੀ ਭੇਖ ਕਰਕੇ ਹੀ ਸਮਾਜ ਕਿਸੇ ਦਾ ਸਤਿਕਾਰ ਕਰਦਾ ਹੈ, ਜਾਂ ਬਾਹਰੀ ਭੇਖ ਕਰਕੇ ਬੰਦਾ ਇਹ ਸਮਝ ਲੈਂਦਾ ਕਿ ਮੈਂ ਸਮਾਜ ਵਿੱਚ ਪ੍ਰਵਾਨ ਹੋ ਗਿਆ। ਪਰ ਚਾਣਕਿਆ ਜੀ ਕਹਿੰਦੇ ਗੱਲ ਇਹ ਨਹੀਂ, ਭੇਖ ਦੇਖ ਨਹਿ ਭੂਲੀਐ ਜਹਾਂ ਨਾ ਗੁਣ ਕੋ ਨਾਮ, ਜਿਉ ਘੰਟੀ ਗਲ ਗਊ ਕੇ ਦੂਧ ਬਿਨਾ ਕਿਸੇ ਕੰਮ। ਕਹਿੰਦੇ ਵੀ ਐਵੇਂ ਭਾਈ ਕਿਸੇ ਦਾ ਭੇਖ ਦੇਖ ਕੇ ਵੀ ਨਹੀਂ ਬੰਦਾ ਭੁੱਲ ਜਾਣਾ ਚਾਹੀਦਾ, ਜਿੱਥੇ ਕੋਈ ਗੁਣਾਂ ਦਾ ਨਾਮ ਨਿਸ਼ਾਨ ਹੀ ਨਾ ਹੋਵੇ। ਇਹ ਤਾਂ ਇੰਨੀ ਕੁ ਪ੍ਰਾਪਤੀ ਹੈ, ਜਾਂ ਇਹ ਗੱਲ ਇੰਜ ਹੈ ਕਿ ਜਿਵੇਂ ਕਿਸੇ ਗਊ ਦੇ ਗਲ ਵਿੱਚ ਘੰਟੀ ਬੱਧੀ ਹੋਵੇ, ਟੱਲੀ ਬੱਧੀ ਹੋਵੇ, ਅਕਸਰ ਉਸ ਗਊ ਨੂੰ ਵਿਸ਼ੇਸ਼ ਤੌਰ ਤੇ ਬੰਦਾ ਤੱਕਦਾ। ਪਰ ਕਹਿੰਦੇ ਦੁੱਧ ਬਿਨਾਂ ਕਿਹ ਕੰਮ, ਜੇ ਉਹ ਦੁੱਧ ਨਹੀਂ ਦਿੰਦੀ ਤਾਂ ਉਹਦੇ ਗਲ ਵਿੱਚ ਬੱਧੀ ਹੋਈ ਟੱਲੀ ਜਾਂ ਐਵੇਂ ਹੀ ਕਿਸੇ ਅਹੁਦੇ ਦਾ ਉਹਦੇ ਕਹਿ ਲਓ ਵਿਸ਼ੇਸ਼ਣ ਬਣ ਜਾਣਾ, ਉਹ ਬਹੁਤੀ ਪ੍ਰਾਪਤੀ ਨਹੀਂ ਰੱਖਦਾ, ਕਿਉਂਕਿ ਅਸਲ ਵਿੱਚ ਜਿਹੜਾ ਗੁਣ ਹੀ ਦੁਨੀਆ ਦੇ ਵਿੱਚ ਉਹਦੀ ਹੋਂਦ ਸਥਾਪਿਤ ਕਰਦਾ ਹੈ। ਪਰ ਉਹਨਾਂ ਨੇ ਇੱਕ ਨਾਲ ਮਾਤਾ ਪਿਤਾ ਨੂੰ ਸੰਬੋਧਨ ਕੀਤਾ ਕਿ ਭਾਈ ਜਿਹੜਾ ਮਾਤਾ ਪਿਤਾ ਦਾ ਇੱਕ ਧਰਮ ਬਣਦਾ, ਕਈ ਵਾਰੀ ਬੱਚੇ ਨੂੰ ਅਹਿਸਾਸ ਨਹੀਂ ਹੁੰਦਾ ਕਿ ਵਿੱਦਿਆ ਦੀ, ਗਿਆਨ ਦੀ ਮਹਿਮਾ ਕੀ ਹੈ ਜਾਂ ਜੀਵਨ ਦੇ ਵਿੱਚ ਪ੍ਰਾਪਤੀ ਕੀ ਹੈ। ਕਹਿੰਦਾ ਵੀ ਇਹ ਪਹਿਲੀ ਜਿਹੜੀ ਕਹਿ ਲਓ ਸਟੈਪ ਹੈ, ਜਿਹੜਾ ਪਹਿਲਾ ਹੋਂਦ ਹੈ, ਉਹ ਮਾਤਾ ਪਿਤਾ ਦੀ ਜ਼ਿੰਮੇਵਾਰੀ ਹੁੰਦੀ ਹੈ। ਤੇ ਜੇ ਮਾਤਾ ਪਿਤਾ ਇਸ ਗੱਲ ਬਾਰੇ, ਵਿੱਦਿਆ ਦੀ ਮਹਿਮਾ ਬਾਰੇ ਨਹੀਂ ਜਾਣਦੇ, ਤਾਂ ਮਾਤ ਪਿਤਾ ਸੋ ਛਤਰ ਹੈ, ਪੁੱਤਰ ਪੜਾਵਤ ਨਾਹੇ। ਕਹਿੰਦੇ ਉਹ ਵੀ ਮਾਂ ਪਿਓ ਦੁਸ਼ਮਣ ਦੇ ਸਮਾਨ ਨੇ, ਜਿਹੜੇ ਆਪਣੀ ਸੰਤਾਨ ਨੂੰ, ਆਪਣੇ ਪੁੱਤਰ ਨੂੰ ਪੜ੍ਹਾਉਂਦੇ ਨਹੀਂ। ਕਹਿੰਦੇ ਸੋਭ ਨਾ ਪਾਵਤ ਸਭਾ ਮੈਂ, ਜਿਉ ਬਗ ਹੰਸਨ ਮਾਹੇ। ਜਦੋਂ ਸੰਸਾਰ ਰੂਪੀ ਉਹ ਇਸ ਤਲ ਤੇ ਵਿਚਰਦਾ ਹੈ ਤੇ ਜਿਵੇਂ ਹੰਸਾਂ ਦੇ ਵਿੱਚ ਬਗਲਾ ਸ਼ੋਭਾ ਨਹੀਂ ਪਾਉਂਦਾ, ਇਸੇ ਤਰ੍ਹਾਂ ਉਹ ਬੱਚਾ ਜਿਹੜਾ ਗਿਆਨ ਤੋਂ ਵਿਹੂਣਾ ਹੁੰਦਾ, ਵਿੱਦਿਆ ਤੋਂ ਵਿਹੂਣਾ ਹੁੰਦਾ, ਉਹ ਇਹੋ ਜਿਹਾ ਜੀਵਨ ਗੁਜ਼ਾਰਦਾ ਵੀ ਸੰਸਾਰ ਦਾ ਪੜ੍ਹਿਆ ਲਿਖਿਆ ਵਰਗ ਹੰਸਾਂ ਦੀ ਤਰ੍ਹਾਂ ਹੁੰਦਾ ਤੇ ਉਹ ਵਿਚਾਰਾ ਬਗਲੇ ਦੀ ਤਰ੍ਹਾਂ ਕੇਵਲ ਬਾਹਰੀ ਵਿਖਾਵਾ ਬਣ ਕੇ ਰਹਿ ਜਾਂਦਾ ਹੈ। ਫਿਰ ਕਹਿੰਦੇ ਇਹਦਾ ਫਾਇਦਾ ਕੀ ਹੋ? ਅਕਸਰ ਸਾਡਾ ਸਮਾਜ ਕੇਵਲ ਰੋਟੀ ਰੋਜੀ ਨੂੰ ਹੀ ਵਿੱਦਿਆ ਸਮਝਦਾ ਹੈ ਕਿ ਵਿੱਦਿਆ ਪੜ੍ਹਨ ਦਾ ਮਤਲਬ ਹੈ ਵੀ ਕੇਵਲ ਨੌਕਰੀ ਮਿਲ ਜਾਣੀ ਜਾਂ ਕੇਵਲ ਰੋਟੀ ਮਿਲ ਜਾਣੀ। ਉਹ ਕਹਿੰਦੇ ਨਹੀਂ, ਇਸ ਤੋਂ ਅਗਾਂਹ ਸੋਚੋ ਕਿ ਜਿਹੜਾ ਵਿੱਦਿਆਵਾਨ ਹੈ ਉਹਦੀ ਜ਼ਿੰਦਗੀ, ਉਹਦੀ ਹੋਂਦ ਸਮਾਜ ਵਿੱਚ ਕਿਸ ਤਰ੍ਹਾਂ ਦੀ ਹੁੰਦੀ ਹੈ। ਕਹਿੰਦੇ ਦਿਨ ਕਾ ਦੀਪਕ ਸੂਰ ਹੈ, ਨਿਸ ਕਾ ਦੀਪਕ ਚੰਦ। ਕਹਿੰਦੇ ਜਿਵੇਂ ਦਿਨ ਦੀ ਜਿਹੜੀ ਰੋਸ਼ਨੀ ਹੈ, ਦਿਨ ਦਾ ਦੀਵਾ ਉਹ ਸੂਰਜ ਹੈ, ਤੇ ਜਿਹੜੀ ਨਿਸ ਰਾਤ ਹੈ ਉਹਦੇ ਵਿੱਚ ਜਿਹੜਾ ਦੀਪਕ ਦੀ ਤਰ੍ਹਾਂ ਚੰਦਰਮਾ ਜਿਹੜਾ ਉਹ ਰੋਸ਼ਨਮਈ ਸਮਾਜ ਨੂੰ ਕਰਦਾ ਹੈ। ਕਹਿੰਦੇ ਦੀਪਕ ਧਰਮ ਤਰਲੋਕ ਕਾ, ਕੁਲ ਕਾ ਦੀਪਕ ਸੁਨੰਦ। ਤਰਲੋਕੀ ਦੇ ਵਿੱਚ ਦੀਵਾ ਧਰਮ ਹੁੰਦਾ ਬੰਦੇ ਦਾ, ਕਿ ਉਹਨੇ ਇਸ ਮਾਤ ਲੋਕ ਉੱਤੇ ਜੋ ਵੀ ਚੰਗਾ ਕਰਮ ਕੀਤਾ, ਪਰਉਪਕਾਰ ਕੀਤਾ, ਦਾਨ ਕੀਤਾ, ਉਹ ਤਰਲੋਕੀ ਦਾ ਉਹਦਾ ਜਿਹੜਾ ਧਰਮ ਹੀ ਦੀਪਕ ਬਣ ਜਾਂਦਾ ਹੈ। ਪਰ ਜਿਹੜੀ ਕੁੱਲ ਹੈ, ਜਿਹੜੀ ਵੰਸ਼ ਪ੍ਰਣਾਲੀ ਹੈ, ਉਹਦਾ ਜਿਹੜਾ ਦੀਪਕ ਹੈ ਉਹਦਾ ਸੁਨੰਦ। ਸੁਨੰਦ ਕਹਿੰਦੇ ਸੁਪੁੱਤਰ ਨੂੰ। ਜਿਵੇਂ ਸੂਰਜ ਰੋਸ਼ਨਮਈ ਹੁੰਦਾ, ਜਿਵੇਂ ਰਾਤ ਨੂੰ ਚੰਦਰਮਾ ਦੀਪਕ ਬਣਦਾ, ਜਿਵੇਂ ਤਰਲੋਕੀ ਵਿੱਚ ਬੰਦੇ ਦਾ ਧਰਮ ਰੋਸ਼ਨਮਈ ਹੁੰਦਾ, ਐਵੇਂ ਕਿਸੇ ਕੁਲ ਦੇ ਵਿੱਚ, ਕਿਸੇ ਵੰਸ਼ ਦੇ ਵਿੱਚ, ਖਾਨਦਾਨ ਦੇ ਵਿੱਚ ਜਿਹੜਾ ਉਹਦਾ ਸੁਪੁੱਤਰ ਹੈ ਉਹ ਦੀਪਕ ਦੀ ਤਰ੍ਹਾਂ ਰੋਸ਼ਨਮਈ ਹੁੰਦਾ। ਕਹਿ ਲਓ ਕਿ ਉਹ ਉਹਨਾਂ ਨੂੰ ਉਭਾਰਦਾ ਹੈ, ਉਹਨਾਂ ਦਾ ਨਾਮ ਰੋਸ਼ਨ ਕਰਦਾ ਹੈ। ਫੇਰ ਹੁਣ ਸਵਾਲ ਹੈ ਕਿ ਬੰਦਾ ਇਹ ਸਾਰਾ ਕੁਝ ਕਿੱਥੋਂ ਪ੍ਰਾਪਤ ਕਰੇ? ਇੱਕ ਤਾਂ ਹੈ ਸੰਸਾਰੀ ਵਿੱਦਿਆ, ਉਹ ਉਹਦੀ ਮਨੁੱਖ ਦੀ ਲੋੜ ਹੈ। ਇੱਕ ਉਹ ਆਪਣੇ ਸਮਾਜ ਦੇ ਵਿੱਚੋਂ, ਆਪਣੀ ਸੁਸਾਇਟੀ ਦੇ ਵਿੱਚੋਂ ਬਹੁਤ ਕੁਝ ਮਨੁੱਖ ਆਲੇ ਦੁਆਲੇ ਤੋਂ ਗਿਆਨ ਪ੍ਰਾਪਤ ਕਰਦਾ ਹੈ। ਚਾਣਕਿਆ ਜੀ ਦਾ ਸ਼ਲੋਕ ਹੈ, ਕਹਿੰਦੇ ਬੁੱਧੀਮਾਨ ਮੈਂ ਗੁਣ ਘਣੇ, ਸਠ ਮੈਂ ਅਵਗਣ ਅਨੇਕ, ਸਹਿਸ ਮੂਢ ਕੋ ਛਾਡੀਐ, ਚਤੁਰ ਰਾਖੀਐ ਏਕ। ਕਹਿੰਦੇ ਜਿਹੜਾ ਬੁੱਧੀਮਾਨ ਹੁੰਦਾ ਨਾ, ਉਹਦੇ ਵਿੱਚ ਤਾਂ ਬੇਅੰਤ ਗੁਣ ਹੁੰਦੇ ਆ, ਘਣੇ ਗੁਣ ਹੁੰਦੇ ਆ, ਸੰਘਣੇ ਗੁਣ ਹੁੰਦੇ ਆ, ਪਰ ਜਿਹੜਾ ਸੱਠ ਹੁੰਦਾ, ਮੂਰਖ ਹੈ, ਉਹਦੇ ਵਿੱਚ ਔਗਣ ਹੀ ਔਗਣ ਹੁੰਦੇ ਆ। ਫਿਰ ਕਹਿੰਦੇ ਸਹਿਸ ਮੂਢ ਕੋ ਛਾਡੀਏ, ਹਜ਼ਾਰਾਂ ਮੂਰਖਾਂ ਨੂੰ ਛੱਡ ਦੇਣਾ ਚਾਹੀਦਾ। ਇੱਥੇ ਇੱਕ ਚੰਗੀ ਸੰਗਤ ਦੀ ਪ੍ਰੇਰਣਾ ਹੈ ਕਿ ਹਮੇਸ਼ਾ ਉੱਥੋਂ ਗੁਣ ਮਿਲਦੇ ਆ ਜਿੱਥੇ ਬੁੱਧੀਮਾਨ ਹੋਏਗਾ। ਕਈ ਵਾਰੀ ਬੰਦਾ ਧਰਮ ਤੋਂ ਟੁੱਟਿਆ ਧਰਮ ਨਾਲੋਂ ਤੋੜ ਦਿੰਦਾ ਹੈ, ਸਮਾਜ ਤੋਂ ਟੁੱਟਿਆ ਸਮਾਜ ਨਾਲੋਂ ਤੋੜ ਦਿੰਦਾ ਹੈ। ਕਈ ਵਾਰੀ ਬੰਦਾ ਕਿਸੇ ਨਸ਼ੇ 'ਚ ਗ੍ਰਸਤ ਹੈ, ਉਹ ਬੰਦੇ ਨੂੰ ਨਸ਼ੇੜੀ ਬਣਾ ਦਿੰਦਾ ਹੈ। ਉਹ ਕਹਿੰਦਾ ਇੱਥੋਂ ਗਿਆਨ ਨਹੀਂ ਮਿਲੇਗਾ, ਕਿਉਂਕਿ ਬੁੱਧੀਮਾਨ ਤੋਂ ਗੁਣ ਮਿਲਣੇ ਨੇ। ਕਹਿੰਦੇ ਸਹਿਸ ਮੂਢ ਕੋ ਛਾਡੀਐ, ਚਤਰ ਰਾਖੀਐ ਏਕ। ਹੇ ਦੁਨੀਆ ਦੇ ਲੋਕੋ, ਜਿਹੜਾ ਚਤਰ ਹੁੰਦਾ ਨਾ, ਸਿਆਣਾ, ਹਮੇਸ਼ਾ ਸਿਆਣੇ ਦੀ ਸਿਆਣਪ ਤੋਂ ਹੀ ਕੁਝ ਪ੍ਰਾਪਤੀ ਹੋਣੀ ਹੈ। ਐਵੇਂ ਹਜ਼ਾਰਾਂ ਮੂਰਖਾਂ ਦੀ ਸੰਗਤ ਕਰਨ ਦਾ ਕੋਈ ਫਾਇਦਾ ਨਹੀਂ। ਇਹ ਹੁਣ ਇੱਕ ਚੇਤਨਤਾ ਦਾ ਮੰਤਰ ਹੈ। ਕਈ ਵਾਰੀ ਸਮਾਜ ਕਹਿੰਦਾ ਕਿ ਸਮੱਸਿਆਵਾਂ ਸਾਡੇ ਸਾਹਮਣੇ ਬਹੁਤ ਵੱਡੀਆਂ ਨੇ, ਪਰ ਗਿਆਨ ਇਹ ਕਹਿੰਦਾ ਜਾਂ ਨੀਤੀ ਸ਼ਾਸਤਰ ਇਹ ਕਹਿੰਦਾ ਕਿ ਜੇ ਬੰਦਾ ਗਿਆਨਵਾਨ ਹੈ ਤਾਂ ਸੰਸਾਰ ਵਿੱਚ ਕੋਈ ਮੁਸ਼ਕਲ ਜਿਹੜੀ ਹੈ ਉਹ ਵੱਡੀ ਨਹੀਂ ਹੁੰਦੀ, ਕੋਈ ਕੰਮ ਅਸੰਭਵ ਨਹੀਂ ਹੁੰਦਾ, ਹਰ ਸੰਭਵ ਹੁੰਦਾ। ਇਸ ਲਈ ਜਿੰਨੀ ਕਹਿ ਲਓ ਡਿਪਰੈਸ਼ਨ ਹੈ, ਟੈਨਸ਼ਨ ਹੈ, ਚਿੰਤਾ ਹੈ, ਸੋਗ ਹੈ, ਉਹ ਹਮੇਸ਼ਾ ਉੱਥੇ ਜ਼ਿਆਦਾ ਹੁੰਦਾ ਜਿੱਥੇ ਬੰਦਾ ਸੋਚਣਾ ਵੀ ਛੱਡ ਦਿੰਦਾ ਤੇ ਜਦੋਂ ਉਹਦੇ ਅੱਗੇ ਹਾਰ ਮੰਨ ਜਾਂਦਾ ਹੈ। ਦਰਅਸਲ ਸੰਸਾਰ ਦੇ ਵਿੱਚ ਜਿਹੜਾ ਗਿਆਨ ਹੈ ਇਹਨੂੰ ਰੋਸ਼ਨੀ ਨਾਲ ਤੁਲਨਾ ਦਿੱਤੀ ਹੈ। ਵੇਦ ਦਾ ਮਤਲਬ ਵੀ ਰੋਸ਼ਨੀ ਹੈ, ਗਿਆਨ ਹੈ। ਵੇਦ, ਵਿੱਦਿਆ, ਵਿਦਿਆਰਥੀ, ਵਿਦਿਆਵਾਨ, ਵਿਦਿਆਲਾ, ਇਹ ਸ਼ਬਦ ਕੋਸ਼ ਪੜ੍ਹੋ ਤੇ ਆਪਣੇ ਆਪ ਵਿੱਚ ਇੱਕ ਤਰਤੀਬ ਅਨੁਸਾਰ ਚੱਲਦੇ ਨੇ। ਤਾਂ ਚਾਣਕਿਆ ਪੰਡਤ ਜੀ ਕਹਿੰਦੇ ਕਿ ਦਰਅਸਲ ਸੰਸਾਰ ਦੀਆਂ ਸਮੱਸਿਆਵਾਂ ਤੋਂ ਘਬਰਾਉਣ ਦੀ ਲੋੜ ਨਹੀਂ, ਤੁਹਾਡੇ ਕੋਲੇ ਹੱਲ ਹੈ ਤੇ ਹੋ ਵੀ ਸਕਦਾ ਹੈ। ਇਹ ਸ਼ਲੋਕ ਹੈ ਕਿ ਸਿਰ ਛਾਤਾ ਭੈ ਮੇਹ ਕੋ, ਕਾਂਟਾ ਜੁੱਤੀ ਪਾਏ, ਕਿਆ ਛਤਰ ਭੈ ਚਤਰ ਕੋ, ਜਾਮੈ ਲਾਖ ਉਪਾਏ। ਕਹਿੰਦੇ ਸਿਰ ਦੇ ਉੱਤੇ ਛਤਰੀ ਹੋਵੇ, ਮੀਂਹ ਦਾ ਕੀ ਡਰ, ਜਿੰਨੀ ਮਰਜ਼ੀ ਬਾਰਿਸ਼ ਹੋਈ ਜਾਵੇ। ਕਾਂਟਾ ਜੁੱਤੀ ਪਾਏ, ਕਿਸੇ ਰਾਹ ਦੇ ਵਿੱਚ ਕੰਡੇ ਖਿਲਰੇ ਹੋਏ ਨੇ ਤੇ ਜੇ ਪੈਰਾਂ 'ਚ ਜੁੱਤੀ ਪਾਈ ਹੋਵੇ ਤੇ ਡਰਨ ਦੀ ਲੋੜ ਨਹੀਂ। ਇਹ ਕੰਡੇ ਇੱਕ ਸਿੰਬੋਲਿਕ ਲਏ ਨੇ ਕਿ ਜਦੋਂ ਤੁਸੀਂ ਕਿਸੇ ਦੇ ਟਾਕਰਾ ਕਰਨ ਦੇ ਸਮਰੱਥ ਹੁੰਦੇ ਹੋ ਕਿ ਬਾਰਿਸ਼ ਪੈ ਰਹੀ ਹੈ, ਕਿ ਮਨੁੱਖ ਕੋਲੇ ਛਤਰੀ ਹੈ, ਡਰਨ ਦੀ ਲੋੜ ਨਹੀਂ। ਕੋਈ ਸਮੱਸਿਆ ਆਉਂਦੀ ਹੈ, ਤੁਹਾਡੇ ਕੋਲੇ ਉਹਦਾ ਹੱਲ ਹੈ, ਕਿਉਂਕਿ ਤੁਹਾਡੇ ਕੋਲੇ ਗਿਆਨ ਹੈ। ਤੇ ਰਸਤੇ ਦੇ ਜਿਹੜੇ ਕੰਡੇ ਨੇ ਉਹ ਹਰ ਖੇਤਰ ਵਿੱਚ ਹੁੰਦੇ ਨੇ। ਕੋਈ ਸਮਾਜਿਕ ਖੇਤਰ ਵਿੱਚ ਵਿਚਰਦਾ ਹੈ, ਕੋਈ ਧਾਰਮਿਕ ਖੇਤਰ ਵਿੱਚ ਹੈ, ਕੋਈ ਰਾਜਨੀਤੀ ਖੇਤਰ ਵਿੱਚ ਹੈ, ਕੋਈ ਸਧਾਰਨ ਜੀਵਨ ਜਿਉ ਰਿਹਾ ਹੈ। ਉਹਦੇ ਹਰ ਰਸਤੇ ਦੇ ਵਿੱਚ ਕੋਈ ਨਾ ਕੋਈ ਰੁਕਾਵਟ ਜ਼ਰੂਰ ਹੁੰਦੀ ਹੈ। ਤਾਂ ਚਾਣਕਿਆ ਜੀ ਕਹਿੰਦੀ, ਸਿਰ ਛਾਤਾ ਭੈ ਮੇਹ ਕੋ, ਕਾਂਟਾ ਜੁੱਤੀ ਪਾਏ, ਕਿਆ ਛਤਰ ਭੈ ਚਤਰ ਕੋ, ਜਾਮੈ ਲੱਖ ਉਪਾਏ। ਜਿਹੜਾ ਚਤਰ ਕਹਿੰਦੇ ਸਿਆਣੇ ਨੂੰ, ਕਹਿੰਦੇ ਚਤਰ ਨੂੰ, ਸਿਆਣੇ ਨੂੰ ਡਰਨ ਦੀ ਲੋੜ ਨਹੀਂ, ਭਾਵੇਂ ਸ਼ਤਰੂ ਕਿੱਡਾ ਵੀ ਵੱਡਾ ਹੋਵੇ। ਕਿਆ ਛਤਰ ਭੈ ਚਤਰ ਕੋ, ਡਰਨ ਦੀ ਲੋੜ ਨਹੀਂ ਚਤਰ ਨੂੰ, ਲੱਖਾਂ ਉਪਾਉ ਨੇ। ਇਸ ਲਈ ਇਹਦੇ ਵਿੱਚ ਇੱਕ ਲੋਕ ਸਿਆਣਪਾਂ ਵਿੱਚ ਜੀਵਨ ਜੁਗਤ ਦਿੱਤੀ ਹੈ ਕਿ ਸਭ ਤੋਂ ਪਹਿਲੀ ਹੈ ਪੜ੍ਹੇ ਲਿਖੇ ਹੋਣਾ, ਤੇ ਪੜ੍ਹੇ ਲਿਖੇ ਹੋਣ ਦੇ ਨਾਲ ਸੰਸਾਰ ਦਾ ਗਿਆਨ ਹੋਣਾ, ਕਿਉਂਕਿ ਡਿਗਰੀਆਂ ਤੋਂ ਅੱਗੇ, ਇਲਮ ਤੋਂ ਅੱਗੇ ਅਸੀਂ ਅਕਲ ਕਲਾ ਤੇ ਵੀ ਗੱਲ ਕੀਤੀ ਸੀ ਕਿ ਇਲਮ ਤੋਂ ਬੰਦਾ ਅਕਲ ਵੱਲ ਤੁਰਦਾ ਹੈ। ਅਕਲ ਜਿਹੜੀ ਆ ਉਹ ਸੰਸਾਰ ਭਰ ਦੇ ਵਿੱਚੋਂ ਮਨੁੱਖ ਗ੍ਰਹਿਣ ਕਰਦਾ। ਜਦੋਂ ਉਹਦੇ ਕੋਲੇ ਗਿਆਨ ਦਾ ਖਜ਼ਾਨਾ ਹੁੰਦਾ, ਉਹ ਆਸ਼ਾਵਾਦੀ ਸੋਚਦਾ, ਉਹ ਚੜ੍ਹਦੀ ਕਲਾ 'ਚ ਰਹਿੰਦਾ, ਉਹਦਾ ਪੋਜ਼ਿਟਿਵ ਨਜ਼ਰੀਆ ਹੁੰਦਾ, ਉਹਦੇ ਰਾਹ ਵਿੱਚ ਜੋ ਵੀ ਸਮੱਸਿਆਵਾਂ ਆਉਂਦੀਆਂ ਨੇ ਉਹਨਾਂ ਦਾ ਉਹ ਹੱਲ ਕਰ ਸਕਦਾ। ਇਸ ਲਈ ਇਸ ਨੀਤੀ ਕਥਾਵਾਂ ਦੇ ਵਿੱਚ ਬਹੁਤ ਵੱਡਾ ਇੱਕ ਗਿਆਨ ਦਾ ਸੰਦੇਸ਼ ਹੈ ਕਿ ਇਹ ਜਿਹੜੀਆਂ ਲੋਕ ਸਿਆਣਪਾਂ ਹੁੰਦੀਆਂ, ਇਹ ਹਰ ਧਰਤੀ ਦੇ ਲੋਕਾਂ ਦਾ ਜੀਵਨ ਸੰਵਾਰਦੀਆਂ ਨੇ। ਤੇ ਇਸ ਤੋਂ ਅੱਗੇ ਆਪਾਂ ਜਿਹੜਾ ਗਿਆਨੀ ਦਿੱਤ ਸਿੰਘ ਜੀ ਵਾਲੀ ਜਿਹੜੀ ਨੀਤੀ ਕਥਾ ਹੈ ਉਹਦੇ ਤੇ ਵਿਚਾਰ ਕਰਾਂਗੇ। ਮੈਂ ਸਮਝਦਾ ਕਿ ਜਿੰਨੀਆਂ ਵੀ ਸੰਸਾਰ ਭਰ ਵਿੱਚ ਇਸ ਤਰ੍ਹਾਂ ਦਾ ਜਿਹੜਾ ਨਿਆਰਾ ਸਾਹਿਤ ਰਚਿਆ ਗਿਆ, ਜਿਹੜਾ ਬਹੁਤ ਹੀ ਆਸ਼ਾਵਾਦੀ ਸਾਹਿਤ ਰਚਿਆ ਗਿਆ, ਇਹਦੇ ਵਿੱਚੋਂ ਜਿਹੜਾ ਇਹ ਗਿਆਨ ਇਕੱਠਾ ਕਰਨਾ, ਇਹ ਸਾਨੂੰ ਹਮੇਸ਼ਾ ਚੰਗਾ ਸੋਚਣ ਵਾਸਤੇ ਚੇਤਨ ਕਰਦਾ ਹੈ। ਤੇ ਜੋ ਚੰਗਾ ਸੋਚਦਾ ਉਹਦੀ ਚੰਗੀ ਕਰਨੀ ਹੁੰਦੀ ਹੈ, ਜਿਹਦੀ ਚੰਗੀ ਕਰਨੀ ਹੁੰਦੀ ਉਹਦਾ ਜੀਵਨ ਚੰਗਾ ਹੁੰਦਾ, ਤੇ ਜਿਹਦਾ ਜੀਵਨ ਚੰਗਾ ਤੇ ਚੰਗੀ ਕਰਨੀ ਹੋਵੇ ਉਹ ਸਮਾਜ ਹਮੇਸ਼ਾ ਸਫਲ ਹੁੰਦਾ, ਉਹ ਸਮਾਜ ਬਹੁਤ ਵਧੀਆ ਹੁੰਦਾ। ਇੱਥੇ ਆਪਾਂ ਇਹਦੀ ਸਮਾਪਤੀ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਜੀ।